ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਹੁਣ ਇੱਕ ਸਿੰਧੀ ਦਾ ਨਵਾਂ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ। ਸੂਟ ਤਿਆਰ ਕੀਤਾ, ਹਲਕਾ ਜਿਹਾ, ਹਲਕੀ ਜਿਹੀ ਕਢਾਈ ਕਰੀ ਆਪਾਂ ਨੇ ਸਿੰਗਲ ਬੂਟੀ ਦੀ। ਤੇ ਉਹਦੇ ਵਾਸਤੇ ਤਾਂ ਆਪਾਂ ਧਾਗਾ ਜੋ ਵੀ ਆਪਣੇ ਘਰੇ ਪਿਆ, ਕੋਈ ਵੀ ਧਾਗਾ ਰੇਸ਼ਮੀ ਚਾਹੇ ਕੋਈ ਵੀ ਹੈ, ਬੂਟੀਆਂ ਵਾਲਾ ਚਾਹੇ, ਉਹਦੀ ਆਪਾਂ ਬਣਾ ਸਕਦੇ ਹਾਂ। ਤੇ ਮੈਂ ਇਸ ਤਰ੍ਹਾਂ ਡਰਾ ਕੀਤੀ ਹੈ, ਸਿੰਪਲ ਛੋਟੀ ਬੂਟੀ ਪਾ ਕੇ ਫਿਰ ਦੋ ਪੱਤੇ ਬਸ ਇਹ ਆਪਾਂ ਬਾਰਡਰ ਤੇ ਪਾਵਾਂਗੇ, ਤੇ ਵਿੱਚ ਵੀ ਪਾ ਸਕਦੇ ਹਾਂ ਕੱਲੀ ਕੱਲੀ, ਇਹ ਆਪਦੀ ਆਪਦੀ ਇੱਛਾ। ਤੇ ਆਪਾਂ ਹੁਣ ਇਹਨੂੰ ਸਟਾਰਟ ਕਰਦੇ ਹਾਂ। ਤੇ ਮੈਂ ਲੈ ਲਿਆ ਰੇਸ਼ਮੀ ਰੀਲ ਦਾ ਧਾਗਾ ਆਪਣੇ ਲਵੇ, 6 ਲੜਾ ਪਾਇਆ। ਤੇ ਜੇ ਆਪਾਂ ਗੁੱਟੀ ਦਾ ਪਾਉਣਾ ਤਾਂ 4 ਲੜਾ ਪਾ ਲਓ। ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਸੂਈ ਆਪਾਂ ਨੇ ਇੱਥੋਂ ਐਸ ਖੁੰਝੇ ਚੋਂ ਐਵੇਂ ਕੱਢਣੀ ਆ ਇੱਥੇ, ਤੇ ਫਿਰ ਇਹਨੂੰ ਧਾਗੇ ਨੂੰ ਆਪਾਂ ਨੇ ਰੱਖਣਾ ਮੂਹਰੇ ਇਸ ਤਰ੍ਹਾਂ, ਤੇ ਫਿਰ ਇੱਥੋਂ ਸੂਈ ਕਰਕੇ ਇਹ ਇੰਨਾ ਕੁ ਉੱਪਰ ਇਸ ਤਰ੍ਹਾਂ ਇਹ ਆਪਾਂ ਨੇ ਐਵੇਂ ਕੱਢ ਲੈਣੀ ਹੈ। ਤੇ ਫਿਰ ਇਹਨੇ ਇੱਧਰ ਨੂੰ ਮੁੜਦੀ ਹੈ ਇਹ। ਹੁਣ ਇੱਥੇ ਆ ਗਏ ਆਪਾਂ ਇਸ ਚੀਜ਼ ਤੇ, ਤੇ ਹੁਣ ਆਪਾਂ ਇੱਥੋਂ ਸੂਈ ਕੱਢ ਕੇ ਇਸ ਸਾਈਡ ਐਵੇਂ ਆਪਾਂ ਧਾਗਾ ਇਸ ਤਰ੍ਹਾਂ ਹੀ ਰੱਖਣਾ ਤੇ ਐਵੇਂ ਕਰ ਲੈਣਾ। ਦੇਖੋ ਹੁਣ ਫਿਰ ਇੱਧਰ ਮੁੜ ਗਿਆ ਧਾਗਾ, ਤੇ ਫਿਰ ਆਪਣਾ ਫਰੇਮ ਘੁੰਮ ਜੂਗਾ। ਤੇ ਹੁਣ ਇੱਥੇ ਆ ਗਿਆ, ਇੱਥੋਂ ਆਪਾਂ ਨੇ ਆਹ ਖੁੰਝੇ 'ਚ ਕੱਢ ਲੈਣੀ ਹੈ ਇਸ ਤਰ੍ਹਾਂ। ਫਿਰ ਇੱਥੋਂ ਇੱਧਰ ਨੂੰ, ਹੁਣ ਧਾਗਾ ਆਪਣੇ ਆਪ ਐ ਨੂੰ ਜਾ ਰਿਹਾ, ਫਿਰ ਆਪਾਂ ਨੇ ਇੱਧਰ ਨੂੰ ਐਵੇਂ ਲੈ ਲੈਣੀ ਹੈ। ਫਿਰ ਇੱਧਰੋਂ ਇਸ ਖੁੰਝੇ ਚੋਂ ਇਸ ਤਰ੍ਹਾਂ।
ਇਹ ਚਾਰੇ ਪਾਸੇ ਘੁੰਮ ਜੂਗਾ। ਇਹ ਬਸ ਥੋੜਾ ਜਿਹਾ ਇਸ ਪਾਈ ਤੋਂ ਇਸ ਪਾਸੇ ਕੱਢਣੀ ਸੂਈ ਤੇ ਇਸ ਤਰ੍ਹਾਂ ਇਹ ਆਪਣੇ ਆਪ ਹੀ ਧਾਗਾ ਮੁੜ ਜਾਂਦਾ ਹੈ। ਹੁਣ ਇੱਧਰ ਨੂੰ ਮੁੜ ਗਿਆ। ਹੁਣ ਆਪਾਂ ਨੇ ਐਵੇਂ ਕਰ ਲੈਣਾ, ਇੱਥੋਂ ਸੂਈ ਕੱਢ ਕੇ ਤਿਰਛੀ ਕੱਢਣੀ ਹੈ ਸੂਈ ਇਸ ਤਰ੍ਹਾਂ। ਫਿਰ ਆ ਦੇਖੋ, ਹੁਣ ਆਪਾਂ ਨੇ ਇੱਥੋਂ ਫਿਰ ਐਵੇਂ ਉੱਪਰ ਨੂੰ ਤਿਰਛੀ ਇਸ ਤਰ੍ਹਾਂ ਕੱਢਣੀ ਹੈ। ਇਹ ਸਾਰੇ ਖਾਨਿਆਂ ਚੋਂ ਤਿਰਛੀ ਨਿਕਲੂਗੀ ਸਾਈਡ ਤੋਂ ਐਵੇਂ। ਇਹਦੀ ਸੇਧ ਚੋਂ ਇੱਧਰੋਂ ਕੱਢ ਲੈਣੀ, ਇੱਧਰੋਂ ਫਿਰ ਐਵੇਂ। ਤੇ ਹੁਣ ਐਂਡ 'ਚ ਆ ਗਿਆ ਆਪਾਂ, ਜਿਹੜਾ ਆ ਚੀਜ਼ ਹੈ ਮਤਲਬ ਇੱਧਰ ਉੱਪਰ ਹੈ, ਇੱਧਰੋਂ ਇਹ ਦਬੀ ਹੋਈ ਹੈ। ਹੁਣ ਆਪਾਂ ਨੇ ਇੱਧਰੋਂ ਦੱਬ ਦੇਣੀ ਹੈ, ਇੱਧਰੋਂ ਚੱਕ ਲੈਣੀ ਹੈ, ਬਸ ਇਹ ਚੱਕ ਲੈਣੀ ਹੈ ਇਸ ਤਰ੍ਹਾਂ। ਤੇ ਫਿਰ ਆਪਾਂ ਨੇ ਇਸ ਖੁੰਝੇ ਚੋਂ ਇਸ ਤਰ੍ਹਾਂ ਆਪਾਂ ਤਨਾਈ ਕਰ ਲੈਣੀ ਹੈ ਤੇ ਇੱਥੋਂ ਜਿੱਥੋਂ ਆਪਾਂ ਸ਼ੁਰੂ ਕਰੀ ਤੇ ਉੱਥੇ ਨੀਚੇ ਸੂਈ ਲਿਜਾ ਕੇ ਐਵੇਂ ਖੁੰਝੇ 'ਚ ਕੱਢ ਲੈਣੀ ਹੈ। ਥੱਲੇ ਨੀਚੇ ਲਿਜਾ ਕੇ ਇਸ ਤਰ੍ਹਾਂ ਖੁੰਝੇ 'ਚ ਇਹ ਕੱਢ ਲੈਣੀ ਹੈ। ਇੱਥੇ ਲੈ ਕੇ ਆਪਾਂ ਪਹਿਲਾਂ, ਫਿਰ ਹੁਣ ਇੱਧਰ ਕੱਢ ਲਈ ਮੈਂ, ਆਹ ਧਾਗਾ ਕੱਢ ਲਿਆ। ਕੱਢ ਕੇ ਫਿਰ ਇਹਨੇ ਆਪਣੇ ਆਪਣੇ ਇੱਧਰ ਨੂੰ ਆ ਗਿਆ ਇਸ ਤਰ੍ਹਾਂ। ਤੇ ਫਿਰ ਆਹ ਖੁੰਝੇ ਵਿੱਚ ਦੀ ਕੱਢ ਲੈਣੀ ਹੈ। ਹੁਣ ਆਹ ਦੋ ਚੱਕ ਲੈਣੇ ਨੇ ਮੂਹਰਲੇ, ਪਿਛਲਾ ਦੱਬ ਦੇਣਾ ਇਸ ਤਰ੍ਹਾਂ। ਹੁਣ ਇਹ ਦੱਬ ਜੂਗਾ, ਇਹ ਚੱਕਿਆ ਜਾਊਗਾ। ਹੁਣ ਇਹ ਬਣੂਗੀ ਚੀਜ਼। ਹੁਣ ਇਸ ਤਰ੍ਹਾਂ ਮੂਹਰਲਾ ਚੱਕ ਲਿਆ ਤੇ ਆਹ ਖੁੰਝੇ ਵਿੱਚ ਦੀ ਕੱਢ ਲਈ ਫਿਰ ਆਪਾਂ ਨੇ। ਤੇ ਹੁਣ ਆਹ ਦੋ ਚੱਕਣੇ ਨੇ ਤੇ ਫਿਰ ਇਸ ਖੁੰਝੇ ਵਿੱਚ ਦੀ ਨੂੰ ਕੱਢ ਲੈਣਾ। ਤੇ ਹੁਣ ਫੇਰ ਆਹ ਦੋ ਚੱਕਣੇ ਨੇ, ਪਿਛਲਾ ਦੱਬ ਦੇਣਾ, ਜਿਹੜਾ ਹੱਥ ਵਾਲੇ ਪਾਸੇ ਆ ਉਹ ਦੱਬ ਦੇਣਾ, ਦੋ ਇੱਧਰਲੇ ਚੱਕ ਲੈਣੇ ਨੇ। ਫੇਰ ਖੁੰਝੇ ਵਿੱਚ ਦੀ ਇਹ ਹੁਣ ਬੂਟੀ ਤਿਆਰ ਹੋ ਜੂਗੀ। ਇਹ ਹੁਣ ਇੱਥੋਂ ਆਊਗੀ, ਪਹਿਲਾਂ ਇੱਕ ਚੱਕ ਲਿਆ, ਪਹਿਲਾਂ ਆਹ ਚੱਕ ਦੱਬਤਾ, ਆਹ ਵਿੱਚੋਂ ਫਿਰ ਕੱਢ ਕੇ ਆਪਾਂ ਨੇ ਚੱਕ ਲਿਆ, ਫਿਰ ਆਹ ਦੱਬ ਗਿਆ, ਫਿਰ ਆਹ ਚੱਕ ਲਿਆ। ਇਹ ਚੱਕ ਦੱਬ ਹੋ ਗਈ ਚਾਰਾਂ ਦੀ। ਹੁਣ ਇਹ ਬੂਟੀ ਤਿਆਰ ਹੋ ਗਈ ਛੋਟੀ। ਫਿਰ ਹੁਣ ਆਹ ਦੋਏ ਫੇਰ ਇਹ ਚੱਕ ਕੇ ਹੁਣ ਧਾਗਾ ਐ ਨੂੰ ਆ ਰਿਹਾ, ਫਿਰ ਆਪਾਂ ਨੇ ਐ ਨੂੰ ਕਰ ਲੈਣਾ ਤੇ ਫਿਰ ਇਸੇ ਖੁੰਝੇ ਵਿੱਚ ਦੀ ਕੱਢ ਲੈਣਾ।
ਇਸ ਤਰ੍ਹਾਂ ਦੋ ਚੱਕ ਲੈਣੇ ਨੇ, ਫਿਰ ਖੂੰਜੇ ਵਿੱਚ ਦੀ ਕੱਢ ਲੈਣਾ। ਉਹੀ ਫਿਰ ਜਿਹੜੇ ਦੋ ਨੇ ਅਗਲੇ, ਹੱਥ ਕਨੀ ਵਾਲਾ ਦੱਬ ਲੈਣਾ, ਦੂਜੇ ਦੋ ਚੱਕ ਲੈਣੇ ਨੇ। ਇਸ ਤਰ੍ਹਾਂ ਇਹ ਇੱਕ ਬੂਟੀ ਪਹਿਲਾਂ ਤਿਆਰ ਹੋ ਜੂ, ਫਿਰ ਦੂਜੀ, ਫਿਰ ਤੀਜੀ ਹੋ ਜੂ, ਫਿਰ ਉੱਥੇ ਚੌਥੀ ਤੇ ਜਾ ਕੇ ਬੰਦ ਹੋ ਜੂਗੀ। ਇਹ ਹੁਣ ਆਪਾਂ ਨੇ ਚੱਕ ਦੱਬ ਫੇਰ ਆ ਗਈ। ਪਹਿਲਾਂ ਆਪਾਂ ਨੇ ਦੱਬਣਾ, ਫਿਰ ਆਪਾਂ ਇੱਥੋਂ ਆਹ ਚੱਕਣਾ ਤੇ ਫਿਰ ਆਹ ਦੱਬਣਾ, ਫਿਰ ਆਹ ਚੱਕਣਾ। ਇਹ ਹੁਣ ਹੋ ਗਈ ਦੂਜੀ ਬੂਟੀ ਤਿਆਰ। ਹੁਣ ਆਪਾਂ ਆਹ ਦੋ ਚੱਕ ਲੈਣੇ ਨੇ। ਹੁਣ ਆ ਗਏ ਆਪਾਂ ਤੀਜੀ ਤੇ, ਇਹ ਵੀ ਉਸੇ ਤਰ੍ਹਾਂ। ਤੇ ਹੁਣ ਆ ਦੇਖੋ, ਆਹ ਦਬ ਜੂ, ਆਹ ਦੋ ਚੱਕੇ ਜਾਣਗੇ। ਇਹ ਹੁਣ ਚੱਕ ਦੱਬ ਹੋ ਗਈ ਇਹਦੀ। ਇਹ ਆ ਵਿਚਕਾਰਲੇ ਵੀ ਚੱਕ ਦੱਬ ਹੋ ਗਈ। ਹੁਣ ਆਪਾਂ ਆ ਗਏ ਆਖਰੀ ਬੂਟੀ ਤੇ, ਚੌਥੀ ਤੇ। ਹੁਣ ਆ ਦੋ ਚੱਕ ਲੈਣੇ ਨੇ, ਫਿਰ ਇਹਦੇ ਖੁੰਝੇ ਵਿੱਚ ਦੀ ਕੱਢ ਲੈਣਾ ਆਪਾਂ ਨੇ। ਐਂਡ 'ਚ ਵੀ ਆਪਾਂ ਖੁੰਝੇ ਵਿੱਚ ਦੀ ਕੱਢ ਕੇ ਜਿੱਥੋਂ ਇਹ ਸਟਾਰਟ ਹੋ ਗਈ ਉੱਥੇ ਹੀ ਇਹ ਬੰਦ ਹੋ ਗਈ। ਇਸ ਤਰ੍ਹਾਂ ਆਪਾਂ ਕਰ ਲੈਣਾ। ਇਸ ਤਰ੍ਹਾਂ ਤਿਆਰ ਹੋ ਗਈ ਇਹ ਬੂਟੀ। ਹੁਣ ਅੱਗੇ ਆਪਾਂ ਅੱਗੇ ਬਣਾਉਣੇ ਆ, ਜਿਵੇਂ ਮਰਜ਼ੀ ਬਣਾ ਲਾ, ਠੀਕ ਹੈ ਜੀ। ਇਹ ਹੋ ਗਈ ਹੁਣ ਸਿੰਧੀ। ਆਪਾਂ ਇਹਦਾ ਨਾ ਕੱਚੀ ਸਿੰਧੀ ਦੇ ਹੀ ਪੱਤੇ ਪਾਏ ਨੇ, ਕੱਚੀ ਸਿੰਧੀ ਨਾਲ। ਪਹਿਲਾਂ ਮੈਂ ਤੁਹਾਨੂੰ ਡੰਡੀ ਦੱਸਦਾ ਬਣਾਉਣੀ। ਡੰਡੀ ਜਿਵੇਂ ਆ ਪਾਈ ਹੋਈ ਆ, ਇੱਥੋਂ ਲੱਗ ਜਾਂਦੇ ਆਪਾਂ ਸਿਰੇ ਤੋਂ। ਆ ਦੇਖੋ, ਇਹ ਮੈਂ ਡੰਡੀ ਵਾਲਾ ਧਾਗਾ ਜਿਹੜਾ ਇਹ ਚਾਰ ਚਾਰ ਲੜਾ ਪਾਇਆ, ਡੰਡੀ ਜ਼ਿਆਦਾ ਮੋਟੀ ਬਣ ਜਾਂਦੀ। ਦੇਖੋ, ਇੰਨੇ ਕੁ ਸਟੈਪ ਨਾਲ ਇਹ ਚੱਕਣਾ, ਬਰੀਕ ਸੂਈ ਲੈ ਲਈ। ਦੇਖੋ, ਫਿਰ ਇੰਨੇ ਕੁ ਸਟੈਪ ਨਾਲ ਇਹਨੂੰ ਚੱਕ ਕੇ ਇੱਥੋਂ ਫਿਰ ਚੱਕ ਲੈਣਾ।
ਇਹ ਇਸ ਤਰ੍ਹਾਂ ਹੀ ਡੰਡੀ ਬਣ ਜੂਗੀ। ਤੇ ਹੁਣ ਮੈਂ ਪੱਤਾ ਸਟਾਰਟਿੰਗ ਚੋਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਇਹ ਬਣਾਉਣਾ ਆਪਾਂ ਨੇ। ਆਪਾਂ ਨੇ ਇੱਥੋਂ ਸਿਰੇ ਤੋਂ ਹੀ ਕੱਢ ਲਈ ਸੂਈ, ਬਿਲਕੁਲ ਐਨ ਸਿਰੇ ਤੋਂ ਕੱਢੀ ਹੈ ਸੂਈ ਇਹ। ਤੇ ਦੇਖੋ ਇਹ ਆ ਦੇਖੋ ਇਧਰੋਂ ਇੰਨਾ ਕੁ ਟੇਢਾ ਭਰ ਲੈਣਾ, ਕਿਉਂਕਿ ਪੱਤੇ ਦੀ ਸ਼ੇਪ ਹੈ ਜਿੱਧਰੋਂ ਬਣਾਈ ਹੋਈ ਆਪਾਂ ਨੇ ਛਾਪਿਆ ਹੋਇਆ, ਇੱਧਰੋਂ ਵੀ ਐਂ ਟੇਢਾ ਭਰੂਗਾ। ਇਹ ਕੱਚੀ ਸਿੰਧੀ ਦੇ ਭਰੇ ਜਾਣਗੇ। ਥੋੜ੍ਹੀ ਜਿਹੀ ਸੂਈ ਅੰਦਰ ਨੂੰ ਰੱਖਣੀ ਆ, ਜਿੱਥੋਂ ਪੱਤਾ ਮਤਲਬ ਗਲਾਈ 'ਚ ਹੋ ਗਿਆ ਉੱਧਰੋਂ ਫਿਰ ਬਾਹਰ ਨੂੰ ਰੱਖਣੀ ਹੈ। ਆ ਦੇਖੋ ਹੁਣ ਆਪਾਂ ਨੇ ਮੂਹਰੋਂ ਨੋਕ ਬਣ ਰਹੀ ਹੈ, ਇਹ ਆਪਾਂ ਅੰਦਰ ਨੂੰ ਰੱਖਣੀ ਹੈ ਸੂਈ। ਛਪਾਈ ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਇੱਥੇ ਛਾਪ ਕੇ ਉਸ ਹਿਸਾਬ ਨਾਲ ਸੂਈ ਕੱਢੀ ਜਾਓ। ਆ ਦੇਖੋ ਇੰਨੇ ਕੁ ਫਾਸਲੇ ਨਾਲ ਚੱਕ ਲੈਣਾ। ਇਹ ਬਣ ਗਿਆ, ਇੱਧਰਲਾ ਵੀ ਇਸੇ ਤਰ੍ਹਾਂ ਬਣੂਗਾ। ਇਹ ਇਸੇ ਤਰ੍ਹਾਂ ਦੇ ਪੱਤੇ ਤਿਆਰ ਹੋ ਜਾਣਗੇ। ਇਹਨੂੰ ਕੱਚੀ ਸਿੰਧੀ ਵੀ ਕਹਿ ਦਿੰਦੇ ਨੇ, ਮੱਛੀ ਟਾਂਕਾ ਵੀ ਕਹਿ ਦਿੰਦੇ ਨੇ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਇਹ ਡੰਡੀ ਹੈ ਜਿਹੜੀ ਇਹ ਬਣਾ ਲੈਣੀ ਹੈ।
ਇਹ ਬੂਟੀ ਹੋ ਗਈ ਤਿਆਰ। ਵਿੱਚ ਆਪਾਂ ਚੰਗੀ ਤਰ੍ਹਾਂ ਗੱਠਾਂ ਦੇ ਦੇਣੇ, ਥੋੜ੍ਹਾ ਜਿਹਾ ਰੇਸ਼ਮੀ ਧਾਗਾ ਹੁੰਦਾ, ਦੋ ਤਿੰਨ ਗੱਠਾਂ ਦੇਵਾਂਗੇ ਤਾਂ ਇਹ ਖਿਸਕਦਾ ਨਹੀਂ ਫਿਰ। ਇਹਦੇ 'ਚ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਜਿਹਾ ਕੰਮ ਸਿੱਪੀ ਵਾਲਾ ਸਿਤਾਰਾ ਜਿਹਾ ਲਾਇਆ, ਉਹਦੇ ਤੁਹਾਨੂੰ ਦੱਸ ਦਿੰਦੇ ਆਹ ਵਾਲਾ। ਇੱਥੇ ਮੈਂ ਲਾਇਆ ਸਿੱਪੀ ਸਿਤਾਰਾ, ਆਹ ਲਾਇਆ। ਇਹ ਤੁਹਾਡੀ ਮਰਜ਼ੀ, ਜੋ ਵੀ ਗੋਲਡਨ ਲਾਉਣਾ, ਸਿਲਵਰ ਲਾਉਣਾ, ਜਿਹੜੇ ਰੰਗ ਦਾ ਲਾਉਣਾ ਤੁਹਾਡੀ ਇੱਛਾ ਹੈ, ਉਸ ਮੁਤਾਬਕ ਆਪਾਂ ਧਾਗੇ 'ਚ ਪਾ ਲਿਆ। ਫਿਰ ਇਹਦੇ ਉੱਤੇ ਆਪਾਂ ਨੇ ਇੱਕ ਮੈਂ ਲਾਲ ਰੰਗ ਦਾ ਮੋਤੀ ਲਾਇਆ, ਆਹ ਵਾਲਾ ਪਾ ਲਿਓ ਵਿੱਚ ਦੀ। ਫਿਰ ਆਪਾਂ ਸਿੱਪੀ ਦੇ ਇਹ ਲਵੋਂ ਦੀ ਕੱਢ ਦੇਣਾ ਹੈ ਤਾਂ ਇਹੋ ਜਿਹੇ ਨਿਕਲੇ ਨਾ ਧਾਗਾ ਨੀਚੇ। ਇਸ ਤਰ੍ਹਾਂ ਕਰਕੇ ਆਪਾਂ ਫਿਰ ਇਹਨੂੰ ਦੂਜੇ ਪਾਸੇ ਲੈ ਜਾਣਾ ਧਾਗੇ ਨੂੰ, ਤਾਂ ਜੋ ਦਿਖੇ ਨਾ। ਮੈਂ ਹੇਠਾਂ ਟਾਂਕੇ ਤਾਂ ਲਾ ਰਹੀ ਹਾਂ। ਤੇ ਇੱਧਰ ਆਪਾਂ ਨੇ ਕੱਢ ਲਿਆ, ਇੱਕ ਆਪਾਂ ਨੇ ਇੱਧਰ ਲਾਤਾ। ਤਰ੍ਹਾਂ ਪਾ ਕੇ ਇਹ ਆਪਾਂ ਨੇ ਨੀਚੇ ਕੱਢਤਾ ਧਾਗਾ। ਇੱਕ ਇੱਕ ਇੱਥੇ ਮੈਂ ਹਰੇ ਰੰਗ ਦਾ ਪਾਈਪ ਚਲਾਇਆ, ਉਹ ਪਾਈਪ ਆਪਾਂ ਲਾਉਂਦੇ ਹਾਂ, ਕੱਟ ਦਾਣਾ ਕਹਿੰਦੇ ਨੇ ਜਿਹਨੂੰ। ਤੇ ਆਪ ਪਾ ਲਿਆ ਤੇ ਇੱਥੇ ਨੀਚੇ ਕੱਢ ਲਿਆ ਆਪਾਂ ਨੇ ਇਸ ਤਰ੍ਹਾਂ। ਇੱਕ ਇੱਧਰਲੀ ਸਾਈਡ ਲੱਗ ਜੂ, ਇੱਕ ਦੂਜੀ ਸਾਈਡ ਲੱਗ ਜੂ। ਆਹ ਇੱਧਰਲੀ ਸਾਈਡ ਲੱਗ ਜੂਗਾ। ਇਹ ਬੂਟੀ ਹੋ ਗਈ ਕੰਪਲੀਟ, ਬਿਲਕੁਲ ਤਿਆਰ।
ਸੌਖੀ ਜਮੀ ਤੇ ਨਾਲੇ ਬਹੁਤ ਸੋਹਣਾ ਸੂਟ ਬਣਿਆ। ਸਭ ਤੋਂ ਸਟਾਰਟਿੰਗ 'ਚ ਆਪਾਂ ਇਹ ਬੂਟੀਆਂ ਪਾ ਕੇ ਆਪਣਾ ਜਿਹੜਾ ਵੀ ਸੂਟ ਹੈ ਤਿਆਰ ਕਰ ਸਕਦੇ ਹਾਂ। ਸੂਟ ਜੋ ਵੀ ਕਰਨਾ ਤਿਆਰ, ਤੇ ਟੇਬਲ ਦਾ ਮੈਟ ਜੋ ਵੀ ਕੁਝ ਵੀ ਕਰਨਾ ਆਪਾਂ ਨੇ, ਹਨਾ, ਟੇਬਲ ਦਾ ਕੱਪੜਾ ਕੁਝ ਵੀ। ਜਿਹੜੀਆਂ ਛੋਟੇ ਛੋਟੀਆਂ ਬੂਟੀਆਂ ਨੇ, ਇਹ ਬਾਂਹ ਹੈ ਇਸ ਤਰ੍ਹਾਂ, ਤੇ ਇਹ ਮੈਂ ਤਿੰਨ ਤਿੰਨ ਬਾਂਹ 'ਚ ਪਾਤੀਆਂ ਤੇ ਛੋਟੀਆਂ ਤਿੰਨ ਤਿੰਨ ਇਹ 'ਚ ਪਾਤੀਆਂ। ਉਹ ਆਪਦੀ ਇੱਛਾ 'ਚ ਸਾਰੇ ਸੂਟ 'ਚ ਪਾ ਲਓ। ਮੈਂ ਇਸ ਤਰ੍ਹਾਂ ਸੂਟ ਤਿਆਰ ਕੀਤਾ। ਇਸ ਤਰ੍ਹਾਂ ਤਿਆਰ ਹੋ ਗਿਆ ਸੂਟ ਸਾਰਾ। ਇਸ ਤਰ੍ਹਾਂ ਪੈ ਗਈ ਬੂਟੀ ਆ, ਛੋਟੀਆਂ ਪੈ ਗਈਆਂ। ਸੂਟ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਣਾ, ਕਮੈਂਟ ਕਰਕੇ ਵੀ ਤੁਹਾਨੂੰ ਸੂਟ ਇਹ ਕਿਸ ਤਰ੍ਹਾਂ ਦਾ ਲੱਗਿਆ। ਸਬਸਕ੍ਰਾਈਬ ਕਰਨਾ, ਕਮੈਂਟ ਸ਼ੇਅਰ ਕਰਨਾ, ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਆਪਾਂ ਅੱਗੇ ਵੀ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਇਹਦੇ ਵਿੱਚ ਆਪਾਂ ਕੋਈ ਵੀ ਕਿਸੇ ਵੀ ਕਿਸਮ ਦਾ ਧਾਗਾ ਵਰਤ ਸਕਦੇ ਹਾਂ, ਕੋਈ ਐਡੀ ਉਹ ਨਹੀਂ। ਤੇ ਬਾਕੀ ਮੈਂ ਵਾਰ-ਵਾਰ ਕਹਿੰਦੀ ਹਾਂ, ਕਮੈਂਟ ਸ਼ੇਅਰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਲਾਈਕ ਬੈਲ ਬਟਨ। ਤੇ ਆਪਾਂ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। Thank you, ਧੰਨਵਾਦ।